ਅਸਲਾਮ ਵਾਲੇਕੁਮ ਜੀ ਮੈਂ ਅਕਰਮ ਉਦਾਸ ਨੀਦ ਕਰਨਾ ਕਿ ਸਭ ਖਰੀਅਤ ਨਾਲ ਹੋਵੇਗਾ ਅੱਲਾਹ ਤਾਲਾ ਤੁਹਾਡੇ ਤੇ ਰਹਿਮਤ ਕਰੇ ਰੱਬ ਮਿਹਰ ਕਰੇ ਜਿੱਥੇ ਜਿੱਥੇ ਵੀ ਵਸਦੇ ਹੋ ਪਰਦੇਸ ਚ ਦੇਸ਼ ਚ ਜਿੱਥੇ ਜਿੱਥੇ ਪੰਜਾਬੀ ਸਮਝਣ ਵਾਲੇ ਸਭ ਦੀ ਖੈਰ ਮੰਗਾਗਾ ਸਭ ਲਈ ਦੁਆ ਗੋਵਾ ਮੈਂ ਸਾਡੇ ਦੋ ਮੁਲਕਾਂ ਦੀ ਲੱਗੀ ਜੰਗ ਆਪਸ ਵਿੱਚ ਖਤਮ ਹੋ ਗਈ ਹੁਣ ਵੀ ਚਾਹੀਦੀ ਕਿਉਂਕਿ ਤਾਰੀਖ ਚੁੱਕ ਕੇ ਵੇਖ ਲੋ ਜੰਗ ਚ ਨੁਕਸਾਨ ਹੀ ਹੁੰਦਾ ਫਾਇਦਾ ਨਹੀਂ ਹੁੰਦਾ ਮਾਲੀ ਜਾਨੀ ਨੁਕਸਾਨ ਹੁੰਦਾ ਤੇ ਨਹੀਂ ਹੋਣਾ ਚਾਹੀਦਾ ਬਾਕੀ ਜਿੰਨੇ ਵੀ ਦਾਰੇ ਨੇ ਮੈਂ ਸਭ ਨੂੰ ਸਲੂਟ ਪੇਸ਼ ਕਰਨਾ ਕੋ ਆਪਣੀ ਆਪਣੀ ਡਿਊਟੀ ਦੇ ਰਹੇ ਨੇ ਔਰ ਇੰਨੀ ਗਰਮੀ ਦੇ ਵਿੱਚ ਮੀਂਹ ਹੋਵੇ ਨੇਰੀ ਹੋਵੇ ਬਾਰਡਰਾਂ ਤੇ ਖਲੋਤੇ ਫੌਜੀ ਜਵਾਨ ਗਰਮੀ ਸਰਦੀ ਦੇ ਵਿੱਚ ਤਹਾਫਜ਼ ਕਰਨ ਦੇ ਨੇ ਸਾਡਾ ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ ਅਸੀਂ ਉਹਨਾਂ ਲਈ ਵੀ ਦੁਆ ਕਰਵਾ ਕਿ ਅੱਲਾ ਉਹਨਾਂ ਨੂੰ ਜ਼ਿੰਦਗੀ ਦੇ ਇਹ ਜੰਗ ਤੇ ਹੋ ਗਈ ਖਤਮ ਲੇਕਿਨ ਸਾਡੇ ਪੰਜਾਬੀ ਭਰਾਵਾਂ ਦੀ ਪੰਜਾਬ ਚ ਲੱਗੀ ਜੰਗ ਉਹਨਾਂ ਫਨਕਾਰ ਦੋਸਤਾਂ ਦੀ ਕਲਾਕਾਰਾਂ ਦੀ ਜਿਹੜੇ ਆਪਸੇ ਜੰਗ ਲੜੀ ਜਾ ਰਹੇ ਨੇ ਲੜੀ ਜਾ ਰਹੇ ਨੇ ਇਹ ਜੰਗ ਨੂੰ ਵਿਧਾਈ ਜਾ ਰਹੇ ਨੇ ਜੰਗ ਨੂੰ ਖਤਮ ਨਹੀਂ ਕਰਨ ਦੇ ਕੋਈ ਕਿਸੇ ਨੂੰ ਬੁਰਾ ਕਹਿਣ ਰਿਹਾ ਕੋਈ ਕਿਸੇ ਨੂੰ ਬੁਰਾ ਕਹਿਣ ਰਿਹਾ ਜਿਹਦਾ ਕਲਾਕਾਰੀ ਨਾਲ ਤੱਲਕ ਹੀ ਕੋ ਨਹੀਂ ਉਹ ਵੀ ਉੱਠ ਕੇ ਗੱਲਾਂ ਕਰਨ ਰਿਹਾ ਯਾਰ ਜਿੰਨਾ ਮਰਜ਼ੀ ਰੌਲਾ ਪਾ ਲੋ ਜੋ ਮਰਜ਼ੀ ਕਰ ਲੋ ਕਦੇ ਵੀ ਤੁਹਾਨੂੰ ਡੋਨਲਡ ਟਰੰਪ ਫੋਨ ਕਰਕੇ ਕਵੇ ਕਿ ਜੰਗ ਖਤਮ ਕਰ ਦਿਓ ਇਹ ਝੂਠ ਹੈ ਜੇ ਮੈਂ ਕਹਾਂ ਕਿ ਰੋਟੀ ਮੈਂ ਉਹਨਾਂ ਨੂੰ ਦਿੰਦਾ ਰਿਹਾ ਇਹ ਵੀ ਝੂਠ ਹੈ ਜੇ ਮੈਂ ਕਹਾਂ ਕਿ 15 15 ਫਿਲਮਾਂ ਮੈਂ ਸੈਨ ਕੀਤੀਆਂ ਉਹਨਾਂ ਦੇ ਪੈਸੇ ਫੜੇ ਨੇ ਇਹ ਵੀ ਝੂਠ ਹੈ ਜੇ ਮੈਂ ਕਹਾਂ ਕਿ ਸਾਡੇ ਤੋਂ ਬਿਨਾਂ ਉਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ ਵੀ ਝੂਠ ਸਾਡੇ ਤੋਂ ਕੀ ਮਤਲਬ ਜਾਂ ਤੇ ਮੈਂ ਕਹਾਂ ਕਿ ਮੇਰੇ ਤੋਂ ਬਿਨਾਂ ਨਹੀਂ ਚੱਲਦੀਆਂ ਸਰਦੇ ਭਾਈ ਮੈਂ ਜਦੋਂ ਕਹਿੰਦਾ ਤਾਂ ਬੰਦੇ ਬੁਲਾਏ ਆਸਟ੍ਰੇਲੀਆ ਤੋਂ ਬੁਲਾਏ ਇੱਕ ਮੈਂ ਇੰਡੀਆ ਤੋਂ ਬੁਲਾਇਆ ਬਾਕੀ ਪਾਕਿਸਤਾਨ ਪੰਜਾਬ ਤੋਂ ਬੁਲਾਏ ਤੇ ਭਾਈ ਇਹ ਵੀ ਝੂਠ ਕਿਉਂਕਿ ਯਾਰ ਬਿਆਨ ਦੇਣ ਤੋਂ ਪਹਿਲੇ ਇਹ ਸੋਚ ਲੈਣਾ ਚਾਹੀਦਾ ਸਾਨੂੰ ਕਿ ਜਿੰਨਾ ਪ੍ਰੋਡੂਸਰਾਂ ਨੇ ਪੈਸੇ ਲਾਏ ਜਿੰਨਾ ਪ੍ਰੋਡੂਸਰਾਂ ਨੇ ਸਾਰਾ ਕੁਝ ਕੀਤਾ ਯਾਰ ਬੜੇ ਫਨਕਾਰ ਹੈ ਜਿਨ੍ਹਾਂ ਨੇ ਰਲ ਕੇ ਕੰਮ ਕੀਤਾ ਉਹਨਾਂ ਦਾ ਪੈਸਾ ਲੱਗਾ ਯਾਰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਮੈਨੂੰ ਮੈਂ ਉਹ ਨਹੀਂ ਸੋਚ ਰਿਹਾ ਮੈਂ ਜੋ ਮੂੰਹ ਚਾਈ ਜਾ ਰਿਹਾ ਕੱਢੀ ਜਾ ਰਿਹਾ ਇਹ ਗੱਲ ਝੂਠ ਹੈ ਝੂਠ ਜਿਹੜਾ ਨਾ ਜੀ ਉਹਨੂੰ ਇੱਕ ਵਾਰੀ ਮੂੰਹ ਚੋਂ ਕੱਢ ਕੇ ਜਦੋਂ ਉਹਦੇ ਪਿੱਛੇ ਦੌੜੀਏ ਨਾ ਉਹ ਫਿਰ ਝੂਠ ਫੜਿਆ ਨਹੀਂ ਜਾਂਦਾ ਝੂਠ ਨਿਕਲ ਜਾਂਦਾ ਪਰ ਦੇਸ਼ ਚ ਬੈਠੇ ਲੋਕ ਸਾਡੇ ਨਾਲ ਪਿਆਰ ਕਰਦੇ ਨੇ ਜੇ ਮੈਂ ਕਿਸੇ ਨੂੰ ਕਵਾਂਗਾ ਨਾ ਮੈਂ ਜੱਟ ਤਿਆਰਾ ਲੈ ਲਿਆ ਉਹਨਾਂ ਨੇ ਮੰਨ ਜਾਣਾ ਕਿਉਂਕਿ ਫੈਨ ਨੇ ਮੇਰੇ ਮੇਰੇ ਨਾਲ ਪਿਆਰ ਕਰ ਮੇਰੇ ਮੂੰਹ ਚੋਂ ਨਿਕਲੇ ਅਲਫਾਜ਼ ਕਿਸੇ ਦਾ ਕਾਰੋਬਾਰ ਤੇ ਨਹੀਂ ਤਬਾਹ ਕਰਨ ਰਿਆ ਕਿਸੇ ਦੇ ਪਿਆਰ ਤੇ ਦਰਾੜ ਤੇ ਨਹੀਂ ਪਾਉਣ ਰਿਆ ਕਿਉਂਕਿ ਬਾਹਰ ਲੋਕੀ ਕਾਰੋਬਾਰ ਵੀ ਇਕੱਠਾ ਕਰਨ ਰਏ ਨੇ ਸਾਰਾ ਕੁਝ ਕਰਨ ਰਏ ਤੁਹਾਡੇ ਛੋਟੇ ਛੋਟੇ ਬਿਆਨਾਂ ਦੇ ਉੱਤੋਂ ਇਹ ਬਹੁਤ ਕ ਪਲੀਜ਼ ਜਿੰਨੇ ਵੀ ਮੇਰੇ ਭਰਾ ਬਿਆਨ ਦੇਣ ਵਾਲੇ ਨੇ ਜਾਂ ਜਿੰਨੇ ਵੀ ਚੈਨਲ ਤੇ ਬੈ ਕੇ ਗੱਲ ਕਰਨ ਵਾਲੇ ਨੇ ਸਾਰਿਆਂ ਨੂੰ ਸੋਚ ਸਮਝ ਕੇ ਕਰਨੀ ਚਾਹੀਦੀ। ਕਿਸੇ ਕੱਲਾ ਦੀ ਜ਼ਾਦ ਨਹੀਂ ਦੇਣਾ। ਨਸੀਬਾਂ 'ਚ ਹੈ ਤੇ ਖਾਣਾ ਇਕੱਠਿਆਂ। ਜੇ ਨਹੀਂ ਤਾਂ ਫਿਰ ਅਸੀਂ ਜੋ ਮਰਜ਼ੀ ਕਰ ਲਈਏ। ਲੇਕਿਨ ਇੰਨਾ ਕਿਉਂ ਕਰਤੀਏ ਕਿ ਕੱਲ ਨੂੰ ਇੱਕ ਦੂਜੇ ਨੂੰ ਮਿਲੀਏ ਤੇ ਸ਼ਰਮਿੰਦਗੀ ਨਾ ਹੋਵੇ। ਕਿਉਂਕਿ ਪ੍ਰਦੇਸ਼ 'ਚ ਜਾਂਨੇ ਆਂ ਅਸੀਂ ਮਤਲਬ ਕਿਸੇ ਜਗ੍ਹਾ ਵੀ ਜਾਂਨੇ ਆਂ, ਸ਼ੋਅ ਕਰਨ ਜਾਂਨੇ ਆਂ, ਟੀਵੀ ਡਰਾਮਾ ਕਰਨ ਜਾਂਨੇ ਆਂ, ਫਿਲਮ ਕਰਨ ਜਾਂਨੇ ਆਂ। ਉੱਥੇ ਬਹੁਤ ਲੋਕ ਪਿਆਰ ਕਰਨ ਵਾਲੇ ਮਿਲਦੇ ਨੇ ਉਹਨਾਂ 'ਚ ਫਰਕ ਪਏਗਾ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਜੇਕਰ ਮੇਰੀ